ਫਿਰੋਜ਼ਪੁਰ ਰੇਂਜ ਦੇ ਡੀਆਈਜੀ ਸਰਦਾਰ ਹਰਮਨਵੀਰ ਸਿੰਘ ਗਿੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਫਿਰੋਜ਼ਪੁਰ ਵਿਖੇ ਇੱਕ ਰੈੱਡ ਅਲਰਟ ਦਾ ਪ੍ਰੋਗਰਾਮ ਜਾਰੀ ਕੀਤਾ ਜਾਂਦਾ, ਜਿੱਥੇ ਕਿ ਸਰਪ੍ਰਾਈਜ਼ ਇਮੀਡੀਏਟਲੀ ਨਾਕੇ ਲਗਾਏ ਜਾਂਦੇ ਆ। ਫਿਰੋਜ਼ਪੁਰ ਸਿਟੀ ਸਬ ਡਿਵੀਜ਼ਨ ਦੇ ਵਿੱਚ ਇਸ ਵੇਲੇ 16 ਨਾਕੇ ਲੱਗੇ ਹੋਏ ਆ, ਜੋ ਵੱਖ-ਵੱਖ ਸਟਾਫ ਦੇ ਨਾਲ ਇਹ ਨਾਕੇ ਇਮੀਡੀਏਟਲੀ ਲਾਏ ਜਾਂਦੇ ਆ। ਇਹਦੇ ਵਿੱਚ ਦਿਸ਼ਾ ਨਿਰਦੇਸ਼ ਇਹ ਹੁੰਦੇ ਆ ਜਨਰਲੀ ਕਿ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾਏ, ਵਹੀਕਲਸ ਚੈੱਕ ਕੀਤੇ ਜਾਣ, ਤਾਂ ਜੋ ਲੋਕਾਂ ਨੂੰ ਸੁਰੱਖਿਆ ਯਕੀਨੀ ਬਣਾਈ ਜਾ ਸਕੇ।
ਸਰ, ਟੋਟਲ ਕਿੰਨੇ ਨਾਕੇ ਹੈ ਤੁਹਾਡੇ ਸਬ ਡਿਵੀਜ਼ਨ?
ਇਸ ਵੇਲੇ ਸਿਟੀ ਸਬ ਡਿਵੀਜ਼ਨ ਦੇ ਵਿੱਚ 16 ਨਾਕੇ ਹੈ ਜੀ, ਜਿਹੜੇ ਵੱਖ-ਵੱਖ ਪੁਆਇੰਟਾਂ ਦੇ ਵਿੱਚ, ਕੁਝ ਸ਼ਹਿਰ ਤੋਂ ਬਾਹਰ ਜਾਣ ਵਾਲੇ ਪੁਆਇੰਟ ਹੈ, ਕੁਝ ਜਿਹੜੇ ਬਿਜ਼ੀ ਪੁਆਇੰਟ ਹੈ ਉੱਥੇ ਹੈ, ਕੁਝ ਪਿੰਡਾਂ ਦੇ ਵਿੱਚ ਜਿੱਥੇ ਕਿ ਬਹੁਤ ਘੱਟ ਪੁਲਿਸ ਦਾ ਕਈ ਵਾਰੀ ਆਮਦੋ ਰਫਤ ਹੋ ਜਾਂਦੀ ਹੈ, ਉੱਥੇ ਇਮੀਡੀਏਟ ਨਾਕਾ ਲਾ ਕੇ ਤੇ ਲਗਾਏ ਜਾਂਦੇ ਆ ਨਾਕੇ। ਰੈੱਡ ਅਲਰਟ ਇੱਕ ਜਿਹੜਾ ਸਾਡਾ ਇਹ ਇਮੀਡੀਏਟ ਨਾਕੇ ਲਗਾਉਣ ਦਾ ਇੱਕ ਜਿਹੜਾ ਅਭਿਆਨ ਹੈ, ਉਹਨੂੰ ਰੈੱਡ ਅਲਰਟ ਦਾ ਇੱਕ ਨਾਂ ਦਿੱਤਾ ਗਿਆ। ਇਹਦੇ ਵਿੱਚ ਦੁਪਹਿਰ ਨੂੰ ਅੱਜ ਤਾਂ ਪ੍ਰੋਗਰਾਮ ਇਸ ਕਰਕੇ ਕੀਤਾ ਗਿਆ ਕਿ ਦੁਪਹਿਰੇ ਲੋਕਾਂ ਦੀ ਆਮਦੋ ਰਫਤ ਵੈਸੇ ਘੱਟ ਹੁੰਦੀ ਹੈ, ਪਰ ਕੋਈ ਟਾਵਾਂ ਟਾਵਾਂ ਨਿਕਲਦਾ, ਤਾਂ ਜੋ ਸਨੈਚਰਸ, ਕੋਈ ਹੋਰ ਸ਼ੱਕੀ ਪੁਰਸ਼, ਕੋਈ ਹੋਰ ਗਲਤ ਅਨਸਰ ਇਸ ਟਾਈਮ ਤੇ ਬਾਹਰ ਨਾ ਹੋਵੇ। ਇਹ ਸਰਪ੍ਰਾਈਜ਼ ਚੈੱਕ ਨਾਕੇ ਇਸ ਕਰਕੇ ਲਗਾਏ।
ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਸਾਡੇ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ, ਉਹਨਾਂ ਵੱਲੋਂ ਰੈੱਡ ਅਲਰਟ ਜਿਹੜੇ ਨਾਕੇ ਉਹ ਲਗਾਏ ਜਾਂਦੇ ਆ। ਇਹ ਜਦੋਂ ਕੋਈ ਵੀ ਹੰਗਾਮੀ ਸਥਿਤੀ ਹੁੰਦੀ ਹੈ ਤਾਂ ਉਹ ਰੈੱਡ ਅਲਰਟ ਜਾਰੀ ਕਰ ਦਿੱਤਾ ਜਾਂਦਾ। ਉਹਦੇ ਤਹਿਤ ਸਾਰੇ ਅਫਸਰਾਂ ਨੂੰ, ਸਾਰੇ ਜੀਓ ਸਾਹਿਬਾਨ, ਸਾਰੇ ਐਸਐਚਓ ਸਾਹਿਬਾਨ ਨੂੰ, ਉਹਨਾਂ ਨੂੰ ਆਲਰੇਡੀ ਪਤਾ ਹੁੰਦਾ ਸਾਡੇ ਪੁਆਇੰਟਸ ਕਿਹੜੇ ਆ ਤੇ ਉਹ ਉਹਨਾਂ ਪੁਆਇੰਟਸ ਤੇ ਤੁਰੰਤ ਪਹੁੰਚ ਜਾਂਦੇ ਆ। ਤੇ ਫਿਰ ਅੱਗੇ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੀ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਫਿਰ ਅਸੀਂ ਉਹ ਸਾਰੀ ਜਿਹੜੇ ਜ਼ਿਲ੍ਹੇ ਦੀ ਟੀਮ ਜਿਹੜੀਆਂ ਹੈਗੀਆਂ, ਜਿੱਥੇ ਜਿਵੇਂ 36 ਨਾਕੇ ਆ ਤੇ 8 ਪੀਸੀਆਰ ਮੋਟਰਸਾਈਕਲਸ ਆ, 2 ਬਲੈਰੋ ਆ, ਜੇ ਕਰੀਬ 250 ਦੇ ਜਿਹੜੇ ਹੈਗੇ ਆ ਟੋਟਲ ਸਾਡੇ ਆਫੀਸਰਸ ਤੇ ਅਫੀਸ਼ੀਅਲਸ ਜਿਹੜੇ ਇਹਨਾਂ ਨਾਕਿਆਂ ਦੇ ਉੱਤੇ ਪ੍ਰੋਪਰ ਚੈਕਿੰਗ ਕਰਦੇ ਆ। ਇਹਨੂੰ ਸਾਰਾ ਮਤਲਬ A to Z ਜਿਹੜਾ ਜ਼ਿਲ੍ਹਾ ਆ ਉਹ ਫੁੱਲ ਰੈੱਡ ਅਲਰਟ ਤੇ ਹੋ ਜਾਂਦਾ।
ਕਈ ਚਲਾਨ ਵੀ ਕੀਤੇ ਗਏ ਨੇ?
ਬਿਲਕੁਲ।
ਕਿੰਨੇ ਚਲਾਨ ਕੀਤੇ ਗਏ?
ਚਲਾਨ ਤਾਂ ਹਜੇ ਚੱਲ ਰਹੇ ਆ। ਟੋਟਲ ਜਿਹੜਾ ਹੈਗਾ ਬਾਅਦ ਚ ਇੱਕ ਰਿਪੋਰਟ ਕੰਪਾਈਲ ਕਰਦੇ ਆ, ਉਸ ਕੰਪਾਈਲ ਰਿਪੋਰਟ ਦੇ ਵਿੱਚ ਆ ਜਾਊ, ਮੈਂ ਤੁਹਾਨੂੰ ਬਾਅਦ ਚ ਦੱਸ ਦਾਂਗਾ।
ਕਿਹੜੇ ਚੌਂਕ ਤੇ ਨਾਕਾ?
ਵੇਖੋ, ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਉੱਥੇ ਭੈੜੇ ਅਨਸਰਾਂ ਨੂੰ ਕਾਬੂ ਕਰਨ ਵਾਸਤੇ ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਵਾਸਤੇ ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ ਵੱਲੋਂ ਜਿਹੜਾ ਰੈੱਡ ਅਲਰਟ ਜ਼ਿਲ੍ਹੇ ਦੇ ਵਿੱਚ ਜਾਰੀ ਕੀਤਾ ਗਿਆ ਤੇ ਜਿਹੜੀ ਨਾਕਾਬੰਦੀ ਆ ਉਹ ਜਿਹੜੀ ਆ ਦੁਪਹਿਰੇ ਕਰਾਈ ਗਈ ਆ 3 ਵਜੇ ਤੱਕ। ਸੋ ਇਸ ਸਬੰਧ ਦੇ ਵਿੱਚ ਜਿਹੜਾ ਨਾਕਾ ਆ ਉਹ ਅਲਗੋਂ ਕੋਠੀ ਮੇਰੇ ਵੱਲੋਂ ਲਾਇਆ ਗਿਆ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਦੇ ਵਿੱਚ ਸਾਰੇ ਚੌਂਕੀ ਇੰਚਾਰਜਾਂ ਦਾ, ਐਸਐਚਓਆਂ ਦੀ ਜਿਹੜੀ ਆ ਰੈੱਡ ਅਲਰਟ ਦੌਰਾਨ ਨਾਕੇਬੰਦੀ ਕੀਤੀ ਗਈ ਆ। ਸੋ ਇਸ ਦੌਰਾਨ ਅਸੀਂ ਵਹੀਕਲ ਰੋਕ ਕੇ ਉਹਨਾਂ ਦੀ ਸਰਚ ਆਪਰੇਸ਼ਨ ਕਰ ਰਹੇ ਆ, ਚੈੱਕ ਕਰ ਰਹੇ ਆ ਤੇ ਜਿਹੜੇ ਸ਼ੱਕੀ ਵਿਅਕਤੀ ਆ ਉਹਨਾਂ ਨੂੰ ਟੈਕਨੀਕਲ ਤਰੀਕੇ ਦੇ ਨਾਲ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਪਾਈਸ ਨਾਲ ਚੈਕਿੰਗ ਕੀਤੀ ਜਾਂਦੀ ਹੈ ਤੇ ਤਾਂ ਕਿ ਜਿਹੜੀ ਆ ਅਮਨ ਕਾਨੂੰਨ ਦੀ ਸਥਿਤੀ ਆ ਉਹਨੂੰ ਬਹਾਲ ਰੱਖਿਆ ਜਾ ਸਕੇ ਤੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ ਇਹਨੂੰ ਕਾਮਯਾਬ ਕੀਤਾ ਜਾ ਸਕੇ ਤੇ।